ਸਾਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਵੀਡੀਓ ਸਾਰੇ ਪਾਸੇ ਪਹੁੰਚਾਓ। ਤੁਹਾਨੂੰ ਦੱਸਦਾ ਬਾਈ ਜੀ, ਇੰਡੀਆ ਵਾਲੇ ਸੱਠ ਤੋਂ ਜ਼ਿਆਦਾ ਦੇਸ਼ਾਂ ਤੇ ਜਾ ਸਕਦੇ ਆ, ਕੋਈ ਵੀਜ਼ਾ ਨਹੀਂ ਚਾਹੀਦਾ। ਹਾਂਜੀ, ਸਹੀ ਸੁਣਿਆ ਤੁਸੀਂ, ਜੇ ਤੁਹਾਡੇ ਕੋਲ ਭਾਰਤੀ ਆ ਉਹ, ਹਾਂਜੀ, ਤੇ ਤੁਸੀਂ ਸੱਠ ਦੇਸ਼ਾਂ ਜਾ ਸਕਦੇ ਆ। ਗੱਲ ਤਾਂ ਉਹੀ ਆ, ਸਾਨੂੰ ਪਤਾ ਨਹੀਂ ਜਿਹੜੇ ਠੱਗ ਆ ਸਾਤੋਂ ਪੈਸੇ ਲਈ ਜਾਂਦੇ ਆ। ਸਾਡੇ ਤੋਂ ਕਤਰ ਮਲੇਸ਼ੀਆ ਦਾ ਵੀ ਪੰਜ ਪੰਜ ਲੱਖ ਰੁਪਈਆ ਲਈ ਜਾਂਦੇ, ਦੋ ਦੋ ਲੱਖ ਰੁਪਈਆ, ਜਿੱਥੇ ਬਾਈ ਜੀ ਕੋਈ ਪੈਸਾ ਦੇਣਾ ਹੀ ਨਹੀਂ, ਆਪਾਂ ਪੈਸੇ ਦਿੰਨੇ ਕਿਉਂ ਆ? ਮੈਨੂੰ ਤਾਂ ਇਹ ਨਹੀਂ ਉਹ। ਪਹਿਲਾਂ ਚਾਲੀ ਪੰਤਾਲੀ ਪੰਜਾਹ ਦੇਸ਼ ਸੀਗੇ, ਹੁਣ ਸੱਠ। ਹਾਂਜੀ, ਦੁਨੀਆ ਦੇ ਸੱਠ ਦੇਸ਼ਾਂ 'ਚ ਵੀਜ਼ਾ ਨਹੀਂ ਚਾਹੀਦਾ ਤੁਹਾਨੂੰ, ਏਦਾਂ ਹੀ ਤੁਸੀਂ ਜਾ ਸਕਦੇ ਆ। ਉਹ ਕਿਹੜੇ ਸੱਠ ਦੇਸ਼ ਆ? ਸਾਰੇ ਪਾਸੇ ਬਾਈ ਵੀਡੀਓ ਸ਼ੇਅਰ ਕਰਕੇ ਸਾਰੇ। ਇੱਕ ਗੱਲ ਤੁਹਾਨੂੰ ਨਾਲ ਸਾਂਝੀ ਕਰਦਾ, ਗੱਲ ਉਹੀ, ਸਾਡੇ 'ਚ ਪੇਸ਼ੈਂਸ ਹੈ ਨਹੀਂਗਾ। ਦੁਨੀਆ ਪਤਾ ਕੀ ਕਰਦੀ ਆ? ਮੈਂ ਤੁਹਾਨੂੰ ਦੇਸ਼ ਦੱਸਦਾ ਕੁਛ। ਉਹ ਕਈ ਦੇਸ਼ ਹੁਣ ਮੰਨ ਲਓ ਕਾਫੀ ਕੈਮ ਦੇਸ਼, ਜਿਨ੍ਹਾਂ ਦੇਸ਼ਾਂ 'ਚ ਜ਼ਿਆਦਾ ਪੈਸਾ, ਆਪਾਂ ਉੱਥੇ ਜਾਣਾ ਚਾਹੁੰਦੇ ਸਾਰੇ, ਠੀਕ ਆ ਜੀ। ਸਾਡੀ ਹੁੰਦੀ ਭਾਈ ਆਪਾਂ ਇੱਥੇ ਜਾਣਾ, ਇੱਥੇ ਜਾਣਾ। ਇਹ ਜਿਹੜੇ ਦੇਸ਼ ਆ, ਇੱਥੇ ਜਿੱਥੇ ਵੀਜ਼ਾ ਨਹੀਂ ਚਾਹੀਦਾ, ਲੋਕ ਜਿਹੜਾ ਲੋਕ ਕਰਦੇ ਆ, ਮੈਂ ਤੁਹਾਨੂੰ ਉਹ ਦੱਸਣ ਲੱਗਾ। ਤੁਹਾਡੇ 'ਚ ਤਾਂ ਫਿਰ ਪੇਸ਼ੈਂਸ ਹੈ ਨਹੀਂ, ਤੁਸੀਂ ਤਾਂ ਕਹਿੰਦੇ ਵੀ ਆਪਾਂ ਅੱਜ ਹੀ ਉੱਥੇ ਪਹੁੰਚ ਜਾਈਏ ਜਿੱਥੇ ਜ਼ਿਆਦਾ ਪੈਸਾ। ਲੋਕ ਕੀ ਕਰਦੇ ਆ? ਹੁਣ ਮੈਂ ਸੱਠ ਦੇਸ਼ ਤੁਹਾਨੂੰ ਦਿਖਾਉਣ ਲੱਗਾ, ਉੱਥੇ ਵੀਜ਼ਾ ਨਹੀਂ ਚਾਹੀਦਾ, ਤੁਸੀਂ ਉੱਥੇ ਜਾਓ, ਉੱਥੇ ਚੋਰੀ ਰਹੋ ਜਾਂ ਜਿੱਦਾਂ ਮਰਜ਼ੀ ਲੋਕ ਜਿਹੜੇ ਕਰਦੇ। ਚਲੋ ਤੁਹਾਡੀ ਛੱਡੋ, ਮੈਂ ਦੱਸਦਾ ਜਿੱਦਾਂ ਲੋਕਾਂ ਨੇ ਕੀਤੀ, ਮੈਨੂੰ ਮੁੰਡੇ ਦੱਸਦੇ ਜਿੱਦਾਂ ਵੀ ਭਾਜੀ ਤੁਹਾਡੀ ਵੀਡੀਓ ਸੁਣੀ ਸੀ, ਉੱਥੇ ਆਪਾਂ ਗਏ ਤੇ ਉੱਥੇ ਜਿੱਦਾਂ ਵੀ ਪਹੁੰਚ ਗਏ, ਕੰਮ ਤਾਂ ਚਲੋ ਨਹੀਂ ਕਰ ਸਕਦੇ, ਇੱਕ ਤਰ੍ਹਾਂ ਦਾ ਇਹ ਜਿਹੜਾ ਹੁੰਦਾ ਆ ਵੀ ਵੀਜ਼ਾ ਨਹੀਂ ਚਾਹੀਦਾ, ਉੱਥੇ ਪਹੁੰਚਣ ਦਾ ਹੁੰਦਾ, ਕੰਮ ਦਾ ਥੋੜਾ ਹੁੰਦਾ ਆ। ਉੱਥੇ ਭਾਜੀ ਰਹੇ, ਚੋਰੀ ਕੰਮ ਕੀਤਾ ਏਦਾਂ ਹੀ, ਜਾਂ ਕੋਈ ਕੁੜੀ ਮਿਲ ਗਈ ਉਸੇ ਦੇਸ਼ ਦੀ ਜਾਂ ਕੁਛ, ਉੱਥੇ ਦੇ ਆਪਾਂ ਹੁਣ ਪੱਕੇ ਉਹ ਹੋ ਗਏ ਆ। ਸੋ ਹੁਣ ਆਪਾਂ ਉੱਥੇ ਦੇ ਪੱਕੇ ਹੋ ਗਏ ਆ ਤੇ ਹੁਣ ਸਾਨੂੰ ਆਪਸ਼ਨ ਜ਼ਿਆਦਾ ਦੇਸ਼ਾਂ ਦਾ ਹੋ ਗਿਆ। ਸੋ ਇਹ ਇਹੋ ਜਿਹੀਆਂ ਥਾਵਾਂ, ਜੇ ਤੁਸੀਂ ਉੱਥੇ ਦੇ ਪੱਕੇ ਹੋ ਗਏ ਤੇ ਤੁਹਾਡੇ ਕੋਲ ਜ਼ਿਆਦਾ ਦੇਸ਼ਾਂ ਦਾ ਹੋ ਜਾਣਾ, ਫਿਰ ਤੁਹਾਨੂੰ ਹੋਰ ਵੱਡੇ ਦੇਸ਼ਾਂ ਦਾ ਵੀਜ਼ਾ ਨਹੀਂ ਲੈਣਾ ਪੈਣਾ। ਸਮਝੇ ਨਾ ਮੈਂ ਕੀ ਕਹਿਣਾ ਚਾਹੁੰਦਾ? ਆਜੋ ਤੁਹਾਨੂੰ ਦੇਸ਼ ਦਿਖਾਉਣਾ। ਇਹੀ ਬੇਨਤੀ ਕਰਨਾ ਹੈ, ਸਾਰੇ ਪਾਸੇ ਵੀਡੀਓ ਸ਼ੇਅਰ ਕਰੋ ਤੇ ਖਾਤੇ ਜਿੱਥੋਂ ਵੀਡੀਓ ਆਪਾਂ ਕਰ ਰਹੇ ਇਹ ਜਰੂਰ ਫੋਲੋ ਕਰ ਲਓ। ਸੋ ਵੀਹ ਲੱਖ ਵਾਲਾ ਆਪਣਾ ਖਾਤਾ ਅਜੇ ਤਾਂ ਵਾਪਸ ਆਇਆ ਨਹੀਂਗਾ, ਬਾਕੀ ਦੇਖਦੇ ਆ। ਸੋ ਇਹ ਖਾਤੇ ਸ਼ੇਅਰ ਕਰੋ ਭਰਾਵੋ, ਉਹੀ ਗੱਲ ਆ, ਤੁਹਾਡੇ ਇੱਕ ਸ਼ੇਅਰ ਨਾਲ ਮੇਰਾ ਤਾਂ ਚਲੋ ਫਾਇਦਾ ਹੋਣਾ ਹੀ ਹੋਣਾ, ਮੇਰੀ ਗੱਲ ਲੋਕਾਂ ਤੱਕ ਪਹੁੰਚਣੀ। ਜਿਹੜੇ ਆਮ ਲੋਕਾਂ ਨੂੰ ਇਹ ਠੱਗ ਕਰਦੇ ਆ ਵੀ ਭਾਈ ਇੱਥੇ ਦਾ ਵੀਜ਼ਾ ਇੰਨੇ ਚ, ਇੱਥੇ ਦਾ, ਉਹਦਾ ਵੀਜ਼ੇ ਲਈ ਕੋਈ ਪੈਸਾ ਹੀ ਨਹੀਂ ਚਾਹੀਦਾ, ਉਹਨਾਂ ਨੂੰ ਕਾਹਤੇ ਪੈਸੇ ਦਿੰਦੇ? ਸਿੱਧੀ ਆਪ ਕਰਾਓ ਤੇ ਸਿੱਧਾ ਜਾਓ। ਹੈ ਗੱਲ ਤਾਂ ਉਹੀ ਆ। ਸੋ ਲੋਕਾਂ ਨੂੰ ਅਵੇਅਰ ਕਰੋ। ਆਜੋ ਤੁਹਾਨੂੰ ਦਿਖਾਉਣੇ ਆ ਸੋ ਕਿਹੜੇ ਕਿਹੜੇ ਦੇਸ਼ ਆ। ਪਹਿਲਾਂ ਚਾਲੀ ਪੰਜਾਹ ਸੀ, ਹੁਣ ਸੱਠ ਤੋਂ ਜ਼ਿਆਦਾ ਦੇਸ਼ ਆ ਜਿੱਥੇ ਲਈ ਕੋਈ ਵੀਜ਼ਾ ਨਹੀਂ ਚਾਹੀਦਾ। ਤੇ ਆਜੋ ਤੁਹਾਨੂੰ ਦਿਖਾਉਣੇ ਆ ਜੀ।
ਆਹ ਦੇਖੋ, ਆਹ ਦੇਖੋ ਜੀ, ਆਹ ਕੁਛ ਏਦਾਂ ਦੇ। ਆਹ ਕੁੱਕ ਆਈਲੈਂਡ ਪਤਾ ਕਿੱਥੇ ਆ? ਕੁੱਕ ਆਈਲੈਂਡ ਆਪਣੇ ਤੌਰ ਤੇ ਇਹਨਾਂ ਦੀ ਸਰਚ ਵੀ ਕਰਿਓ। ਇਹਨਾਂ ਦੇਸ਼ਾਂ ਲਈ ਸਾਨੂੰ ਵੀਜ਼ਾ ਨਹੀਂ ਚਾਹੀਦਾ। ਸੱਠ ਤੋਂ ਵੱਧ ਆ ਸਾਰੇ। ਦਿਖਾਉਣਾ ਤੁਹਾਨੂੰ, ਤੁਹਾਨੂੰ ਕੁਝ ਦਿਖਾਉਣਾ। ਕੁਛ ਤਾਂ ਐਨ ਵਧੀਆ ਕੈਮ ਦੇਸ਼ਾਂ ਦੇ ਨਾਲ ਹੀ ਆ। ਹਾਂਜੀ, ਸੋ ਜੇ ਡੋਂਕੀ ਦਾ ਵੈਸੇ ਮੈਂ ਤਾਂ ਕਹਿੰਦਾ ਨਹੀਂਗਾ, ਸੋ ਉੱਥੋਂ ਜਾਣਾ ਵੱਡੇ ਦੇਸ਼ਾਂ 'ਚ ਸੌਖਾ ਆ। ਸੋ ਆਹ ਜਿਹੜੇ ਆਹ ਦੇਸ਼ ਆ, ਹੁਣ ਮੈਂ ਤੁਹਾਨੂੰ ਦੱਸਦਾ ਆ, ਠੀਕ ਆ। ਇਹ ਸਾਰੇ ਕਈ ਕੇਨੀਆ ਜੇ ਘੁੰਮਣਾ ਹੋਵੇ, ਸ਼ੇਰ ਸ਼ੂਰ ਦੇਖਣੇ ਹੁਣ, ਕੀਨੀਆ ਵੀ ਮੈਂ ਜਾਣਾ। ਆਹ ਦੇ, ਚਲੋ ਇਹਨਾਂ 'ਚ ਤਾਂ ਕੋਈ ਹੈ ਨਹੀਂਗਾ। ਆ ਮਲੇਸ਼ੀਆ, ਲੋਕ ਮਲੇਸ਼ੀਆ ਦੇ ਵੀ ਪੈਸੇ ਦੇਈ ਜਾਂਦੇ ਆ। ਦੇਖ ਲਓ ਭਰਾਵੋ, ਮਲੇਸ਼ੀਆ ਦੇ ਵੀ ਪੈਸੇ ਦੇਈ ਜਾਂਦੇ ਲੋਕ, ਆਪਣੀਆਂ ਕੁੜੀਆਂ ਨੂੰ ਮਲੇਸ਼ੀਆ ਭੇਜੀ ਜਾਂਦੇ ਆ, ਜਿਹੜਾ ਕਿ ਕੋਈ ਫਾਇਦਾ ਨਹੀਂ ਮਲੇਸ਼ੀਆ ਕੁੜੀਆਂ ਉਹ ਕਰਨ ਦਾ। ਫਿਰ ਉੱਥੇ ਹੋ ਜਾਂਦੇ, ਭਾਜੀ ਆਪਾਂ ਇੱਥੇ ਹੋ ਗਏ, ਹੁਣ ਕੀ ਕਰੀਏ ਯਾਰ? ਪਹਿਲਾਂ ਤੁਸੀਂ ਕਿਹੜਾ ਭਾਜੀ ਤੋਂ ਪੁੱਛ ਕੇ ਜਾਂਦੇ ਆ? ਹਾਂਜੀ, ਸੋ ਇਦਾਂ ਦੇ ਦੇਸ਼ਾਂ 'ਚ ਬਾਈ ਜੀ ਕੁੜੀਆਂ ਨੂੰ ਭੇਜਣ ਦਾ ਕੋਈ ਫਾਇਦਾ ਨਹੀਂ। ਮਲੇਸ਼ੀਆ ਹੋਇਆ ਜਾਂ ਹੋਰ ਹੋਇਆ, ਆ ਜਿਹੜੇ ਆਪਣੇ ਦੂਜੇ ਦੇਸ਼ ਅਰਬੀ ਦੇਸ਼ਾਂ 'ਚ ਵੀ ਕੋਈ ਫਾਇਦਾ ਨਹੀਂਗਾ। ਉਹ ਕਾਫੀ ਸ਼ੋਸ਼ਣ ਕਰਦੇ ਆ ਭਰਾਵੋ। ਉਹ ਸਾਰਾ ਦਾ ਸਾਰਾ ਹੀ ਪਰਿਵਾਰ ਕੁੜੀਆਂ ਦਾ ਸ਼ੋਸ਼ਣ ਕਰਦਾ ਆ, ਪਿਓ ਤੋਂ ਲੈ ਕੇ ਪੁੱਤ ਤੋਂ ਲੈ ਕੇ ਪਿਓ ਦਾ ਪਿਓ। ਸੋ ਦੇਖ ਲਓ, ਹਾਂਜੀ, ਇਹ ਤੁਹਾਨੂੰ ਤਾਂ ਪਤਾ ਹੀ ਹੈ, ਮੈਂ ਵੀ ਉਧਰੋਂ ਹੀ ਆਇਆ, ਸੋ ਸੱਚੀਆਂ ਗੱਲਾਂ ਆ। ਸੋ ਆਹ ਦੇਖੋ, ਸੱਠ ਤੋਂ ਵੱਧ ਦੇਸ਼ ਆ ਜਿੱਥੇ ਸਾਰੇ ਜਿਹੜੇ ਤੁਸੀਂ ਦੇਖ ਸਕਦੇ ਆ। ਹੈਗੇ ਤਾਂ ਇਹ ਮਾੜੇ ਹੀ ਦੇਸ਼ ਆ, ਜ਼ਿਆਦਾ ਉਹ ਹੈ ਨਹੀਂਗੇ, ਇੰਨੇ ਵਧੀਆ ਹੈ ਨਹੀਂਗੇ, ਪੈਸਾ ਹੈ ਨਹੀਂ ਉੱਥੇ, ਪਰ ਇੱਕ ਵਾਰੀ ਉੱਥੇ ਚਲ ਗਏ, ਸਾਰਾ ਕੁਝ ਹੋ ਜਵੇ ਤੇ ਤੁਸੀਂ ਆਪਣਾ ਕਰ ਸਕਦੇ ਆ। ਤੇ ਦੂਜਾ ਕਤਰ, ਕਤਰ ਮਾੜਾ ਦੇਸ਼ ਨਹੀਂ ਭਾਈ। ਤੁਹਾਡੇ 'ਚ ਹੁਨਰ ਆ ਕੋਈ ਕੰਮ ਦਾ, ਤੁਸੀਂ ਕੈਨੇਡਾ ਅਮਰੀਕਾ ਤੋਂ ਵੱਧ ਪੈਸੇ ਕਤਰ 'ਚ ਕਮਾ ਸਕਦੇ ਆ, ਜੇ ਤੁਹਾਡੇ 'ਚ ਹੁਨਰ ਆ। ਦੇਖ ਸਕਦੇ ਆ। ਸੋ ਮੇਰੀ ਇਹੀ ਬੇਨਤੀ ਆ। ਹੋਰ ਵੀ ਮੈਂ ਤੁਹਾਨੂੰ ਇੱਕ ਲਿੰਕ ਹੋਰ ਦਿੰਨਾ। ਆ ਦੇਖ ਲਓ, ਇਹ ਜਿੰਨੇ ਵੀ ਮੈਂ ਦੇਸ਼ ਦਿਖਾ ਰਿਹਾ ਆ, ਇੱਥੇ ਲਈ ਤੁਹਾਨੂੰ ਵੀਜ਼ਾ ਨਹੀਂ ਚਾਹੀਦਾ। ਉਹ ਕਰਿਓ ਮਾੜਾ ਜਿਹਾ, ਆ ਦੇਖਿਓ ਇੱਕ ਆ ਕਰਿਓ। ਹਾਂਜੀ, ਤੇ ਦੇਖ ਸਕਦੇ ਆ ਬਾਕੀ। ਸੋ ਬਾਕੀ ਪੂਰੀ ਹੈ, ਮੈਂ ਜਿੱਦਾਂ ਵੀ ਸੱਠ ਤੋਂ ਵੱਧ ਦੇਸ਼ ਆ ਜਿਹੜੇ ਮੈਂ ਦਿਖਾਏ ਆ, ਪੰਜਾਹ ਕਿਆ, ਬਾਕੀ ਹੋਰ ਕਿਹੜੇ ਆ ਉਹ ਵੀ ਤੁਹਾਨੂੰ ਦਿਖਾਉਣਾ। ਸੋ ਦੇਖ ਸਕਦੇ ਆ ਜੀ। ਸੋ ਹਾਂਜੀ, ਪਹਿਲਾਂ ਜਿੱਦਾਂ ਵੀ ਇੰਡੀਆ ਵਾਲੇ ਤੀਹ ਦੇਸ਼ਾਂ 'ਚ ਸੀ, ਫਿਰ ਚਾਲੀ, ਫਿਰ ਪੰਜਾਹ, ਹੁਣ ਸੱਠ ਤੋਂ ਜ਼ਿਆਦਾ ਦੇਸ਼ ਹੋ ਗਏ ਜਿੱਥੇ ਤੁਸੀਂ ਜਾ ਸਕਦੇ ਆ। ਇਹ ਸਾਰੇ ਹੀ ਦੇਸ਼ ਦੇਖ ਸਕਦੇ ਆ। ਸੋ ਬਾਕੀ ਉਹੀ ਤਾਂ ਗੱਲ ਆ, ਕੰਮ ਜੇ ਤੁਹਾਡੇ 'ਚ ਹੁਨਰ ਹੈਗਾ, ਇਹਨਾਂ ਦੇਸ਼ਾਂ 'ਚ ਵੀ ਤੁਸੀਂ ਹੁਣ ਆਹ ਦੇਖੋ, ਆਹ ਕਿੱਥੇ ਪੈਂਦੇ ਆ? ਇਹ ਛੋਟੇ ਛੋਟੇ ਆਈਲੈਂਡ ਜਿਹੇ ਆ ਇਹ ਜਿਹੜੇ ਆ। ਇਹਨਾਂ ਦੇ ਬਾਰੇ ਵੀ ਦੱਸੂ, ਤੁਸੀਂ ਇਹਨਾਂ ਦਾ ਫਾਇਦਾ ਕਿੱਦਾਂ ਚੱਕ ਸਕਦੇ ਆ। ਫਾਇਦਾ ਚੱਕਣ ਵਾਲਾ ਮਾਈਂਡ ਹੋਣਾ ਚਾਹੀਦਾ। ਸੋ ਹਾਂਜੀ, ਕਈਆਂ ਨੇ ਕਹਿਣਾ ਯਾਰ ਇਹ ਜਿਹੜੇ ਦੇਸ਼ ਆ, ਇੱਥੇ ਕਿਹੜਾ ਕੰਮ ਆ, ਇੱਥੇ ਕਿਹੜਾ ਪੈਸੇ ਆ, ਇਦਾਂ ਆ, ਉਦਾਂ ਆ। ਪਰ ਜੇ ਤੁਸੀਂ ਲੰਮੇ ਸਮੇਂ ਦੀ ਲਾ ਕੇ ਚੱਲੋ, ਇੱਥੋਂ ਵੀ ਫਾਇਦਾ ਚੱਕਣ ਵਾਲੇ ਚੱਕੀ ਜਾਂਦੇ ਆ ਤੇ ਤੁਸੀਂ ਵੀ ਚੱਕ ਸਕਦੇ ਆ। ਹਾਂਜੀ, ਹੋਰ ਦਿਖਾਉਣਾ ਤੁਹਾਨੂੰ। ਸੋ ਇਹ ਆ ਜੀ, ਤੇ ਬਾਕੀ ਹੋਰ ਤੁਹਾਨੂੰ ਇੱਕ ਚੀਜ਼ ਦਿਖਾਉਣਾ। ਸੋ ਵੀਡੀਓ ਸਾਰੇ ਪਾਸੇ ਸ਼ੇਅਰ ਕਰਿਓ ਜੀ। ਤੇ ਬਾਕੀ ਆਪਣਾ ਕੀ ਕਹਿੰਦੇ ਹੁੰਦੇ ਆ, ਆਪਣਾ ਕੀ ਕਹਿੰਦੇ ਹੁੰਦੇ ਆ, ਆਪਣਾ ਜਿਹਨੂੰ ਨਹੀਂ WhatsApp ਆਪਣਾ ਫੋਲੋ ਕੀਤਾ, ਕੈਨੇਡਾ ਦਾ ਸਿੱਧਾ ਅਪਲਾਈ ਕਰੋ, ਪੰਜ ਸੱਤ ਹਜ਼ਾਰ ਰੁਪਏ ਚ ਪੂਰਾ ਪਰਿਵਾਰ ਪੀਆਰ। ਸੱਤ ਸੱਤ ਅੱਠ ਅੱਠ ਨੌਂ ਇੱਕ ਪੰਜ ਅਠਾਈ ਤੇ ਮੈਨੂੰ WhatsApp ਕਰ ਦਿਓ, ਪਲੱਸ ਇੱਕ ਲਾ ਕੇ ਲਿੰਕ ਲੈ ਲਓ ਮੇਰੇ ਤੋਂ। ਸੋ ਸਾਰਿਆਂ ਨੇ ਅਪਲਾਈ ਜ਼ਿਆਦਾਤਰ ਨੇ ਕਰਤਾ, ਮੈਨੂੰ ਮੈਸੇਜ ਭੇਜੇ ਆ, ਉਹਨਾਂ ਨੂੰ ਈਮੇਲ ਵੀ ਆ ਗਈ ਆ। ਸੋ ਚੌਵੀ ਤਰੀਕ ਦਾ ਇੰਤਜ਼ਾਰ ਕਰੋ। ਸੋ ਇਹ ਜਿਹੜੇ ਸੱਠ ਦੇਸ਼ ਆ, ਇਹਨਾਂ ਦਾ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣਾ। ਸੋ ਆਹ ਲਿੰਕ ਮੈਂ ਦੁਬਾਰਾ ਆਪਣੇ WhatsApp 'ਚ ਪਾ ਦਿੰਨਾ, ਉਹ ਲਿੰਕ ਥੋੜਾ ਉੱਤੇ ਚਲ ਗਿਆ ਆ। ਆ ਲਿੰਕ ਮੈਂ ਪਹਿਲਾਂ ਹੀ ਪਾਇਆ ਹੋਇਆ ਆ, ਆਹ ਦੇਖੋ। ਸੋ ਜਿਹੜੇ ਦੇਸ਼ਾਂ ਲਈ ਵੀਜ਼ਾ ਚਾਹੀਦਾ, ਲਿੰਕ 'ਚ ਤੁਸੀਂ ਕਰਕੇ ਅਪਲਾਈ ਕਰ ਸਕਦੇ ਆ। ਜਿਹੜੇ ਦੇਸ਼ਾਂ ਦਾ ਨਹੀਂ ਚਾਹੀਦਾ ਈ ਵੀਜ਼ਾ, ਉਹ ਲਿੰਕ ਆ ਦੇ ਸਿੱਧਾ ਹੀ ਆ ਲਿੰਕ ਆ, ਅੰਗੋਲਾ ਲਾ ਲਓ। ਹਾਂਜੀ, ਵੀ ਭਾਰਤ ਵਾਲੇ ਸਿੱਧਾ ਹੀ ਜਾ ਸਕਦੇ ਆ। ਇਹ ਆ ਲਓ ਜੀ, ਉਹਨਾਂ ਦੀ ਸਾਈਟ ਉੱਪਰ ਹੋ ਜਾਣੀ ਸਰਕਾਰੀ। ਹਾਂਜੀ, ਜਿੱਥੇ ਸਾਨੂੰ ਈ ਵੀਜ਼ਾ ਚਾਹੀਦਾ ਜੋ ਵੀ ਆ, ਲਓ ਜੀ, ਆ ਲਓ ਉਸੇ ਦੇਸ਼ ਦੀ ਸਾਈਟ ਨਾਲ ਹੀ ਬਾਈ ਜੀ ਦੋ ਸੌ ਦੇਸ਼ਾਂ ਦਾ ਮੈਂ ਲਿੰਕ ਤੁਹਾਨੂੰ ਦੇ ਦਿੱਤਾ। ਹੋਰ ਦੱਸੋ, ਜਾਨ ਦੇ ਦਈਏ ਭਰਾਵੋ, ਹੈ? ਆ ਦੇਖੋ, ਨਾਲ ਹੀ ਆ ਮੰਨ ਲਓ ਈ ਵੀਜ਼ਾ ਲਿਖਿਆ ਸੀ ਅਰਮੀਨੀਆ ਦਾ, ਅਰਮੀਨੀਆ ਆ ਦੇਖ ਲਓ, ਅਰਮੀਨੀਆ 'ਚ ਭਾਈ ਜੀ ਆਪਣੇ ਲੋਕ ਇੰਨੇ ਲੱਖਾਂ ਲਾ ਕੇ ਜਾਈ ਜਾਂਦੇ ਆ ਇੱਥੇ ਉੱਥੇ। ਆ ਦੇਖ ਲਓ, ਅਰਮੀਨੀਆ ਦਾ ਈ ਵੀਜ਼ਾ ਉਹ ਹੁੰਦਾ ਆ ਅਰਮੀਨੀਆ ਦਾ। ਆ ਦੇਖੋ, ਅਪਲਾਈ ਫॉर ਈ ਵੀਜ਼ਾ। ਸੋ ਦੇਖ ਲਓ, ਗੱਲ ਤਾਂ ਉਹੀ ਆ। ਆ ਦੇਖ ਲਓ ਭਰਾਵੋ, ਭਾਰਤੀ ਆਪਾਂ ਤੁਸੀਂ ਕਰ ਸਕਦੇ ਆ, ਠੀਕ ਆ ਨਾ? ਤੇ ਜਿਹੜੇ ਠੱਗ ਆ ਤੁਹਾਨੂੰ ਉਹਨਾਂ ਦੇਸ਼ਾਂ ਲਈ ਜਿੱਥੇ ਕੋਈ ਪੈਸਾ ਨਹੀਂ ਚਾਹੀਦਾ, ਉਹਨਾਂ ਲਈ ਠੱਗੀ ਜਾਂਦੇ ਆ, ਫਿਰ ਦੁੱਖ ਤਾਂ ਹੁੰਦਾ ਹੀ ਆ ਬਾਈ, ਠੀਕ ਹੈ ਨਾ? ਹੁਣ ਸਾਰਿਆਂ ਨੂੰ ਬੇਨਤੀ ਹੈ, ਵੀਡੀਓ ਸਾਰੇ ਪਾਸੇ ਸ਼ੇਅਰ ਕਰਿਓ। ਆ ਲਿੰਕ ਜਿਹੜਾ ਦੋ ਸੌ ਦੇਸ਼ਾਂ ਦਾ ਤੁਸੀਂ ਕਿੱਦਾਂ ਅਪਲਾਈ ਕਰ ਸਕਦੇ ਆਪ ਹੀ, ਜਿੱਥੇ ਜਿੱਥੇ ਇੰਡੀਆ ਵਾਲੇ ਜਾ ਸਕਦੇ ਆ, ਉਹ ਮੈਂ ਲਿੰਕ ਉੱਤੇ ਚਲ ਗਿਆ ਆ, ਮੈਂ ਦੁਬਾਰਾ ਫੇਰ ਆ ਵੀਡੀਓ ਤੋਂ ਪਿੱਛੋਂ ਕਰ ਦਿੰਨਾ। ਸੋ ਸਾਰਿਆਂ ਤੋਂ ਬਾਈ ਜੀ ਪੈਸਾ ਕਿਸੇ ਤੋਂ ਨਹੀਂ ਮੰਗੀਦਾ, ਇੱਕੋ ਹੀ ਗੱਲ ਕਹੀਦੀ, ਉਹ ਤੁਸੀਂ ਕਰਦੇ ਨਹੀਂਗੇ। ਹੈ ਠੱਗ ਤੁਹਾਡੇ ਤੋਂ ਇੰਨੇ ਲੱਖਾਂ ਲੈਂਦੇ, ਤੁਹਾਨੂੰ ਕਿਤੇ ਪਹੁੰਚਾਉਂਦੇ ਵੀ ਨਹੀਂਗੇ। ਉਹ ਸਹੀ ਆ। ਜੇ ਮੇਰੇ ਵਰਗਾ ਇੰਨਾ ਕੁਝ ਕਹਿ ਕੇ ਬਾਈ, ਭਈ ਮੈਂ ਕੀ ਮੰਗਦਾ ਆ, ਮੈਂ ਪੈਸਾ ਨਹੀਂ ਕੋਈ ਕਹਿੰਦਾ ਵੀ ਭਾਈ ਜੀ ਆ ਵੀਡੀਓ ਚੱਲਦੀ ਇੱਕ ਤਾਂ ਸ਼ੇਅਰ ਕਰ ਦੋ। ਦੇਖੋ ਵੀਹ ਸ਼ੇਅਰ ਹੋਏ ਸਾਰੇ ਅਜੇ। ਹਾਂਜੀ, ਤਾਂ ਹੀ ਤਾਂ ਲੋਕ ਠੱਗ ਹੁੰਦੇ, ਪਤਾ ਨਹੀਂਗਾ। ਆ ਲਓ, ਆ ਲਿੰਕ ਪਾਉਣੇ ਆ ਮੈਂ ਦੋ ਬਾਈ ਜੀ ਵੀਡੀਓ ਮੁੱਕੀ ਤੇ, ਹਿੰਦੀ ਰੇਡੀਓ ਡਾਟ ਸੀ ਏ ਤੇ ਹਿੰਦੀ ਜਸਵਾਲ ਡਾਟ ਸੀ ਏ, ਦੋਨਾਂ ਚੋਂ ਮੈਂ ਦੋਨਾਂ ਤੇ ਤਾਂ ਚਲੋ ਕੌਣ ਕਰਦਾ, ਕਿਸੇ ਇੱਕ ਤੇ ਹੀ ਕਰ ਦਿਓ। ਹਿੰਦੀ ਰੇਡੀਓ ਡਾਟ ਸੀ ਏ ਓਪਨ ਕੀਤਾ। ਇਹ ਚੀਜ਼ ਆਪਾਂ ਕਹਿੰਦੇ ਆ ਵੀ ਤੁਹਾਨੂੰ ਇੰਨੇ ਸਾਰੇ ਦਿਚ ਆ ਦੇ ਉੱਤੇ ਐਡ ਆ ਗਈ, ਐਡ ਨੂੰ ਆਪਾਂ ਓਪਨ ਕਰਕੇ ਦੇਖਣਾ। ਲਓ, ਇੰਨਾ ਕੰਮ ਆ ਬਸ। ਹਾਂਜੀ, ਜਿਹੜੇ ਪੈਸੇ ਲੈਂਦੇ ਤੁਹਾਤੋਂ ਵੀਜ਼ਾ ਵੀ ਨਹੀਂ ਲਵਾਉਂਦੇ, ਉਹ ਚੰਗੇ ਆ। ਜਿਹੜਾ ਕਹਿੰਦਾ ਵੀ ਭਾਈ ਜੀ ਕੱਲੀ ਕਲਿੱਕ ਹੀ ਕਰ ਦੋ, ਤੇ ਉਹ ਤੁਸੀਂ ਕਹਿੰਦੇ ਐਵੇਂ ਕਰੀ ਜਾਂਦਾ। ਠੀਕ ਹੈ ਜੀ, ਤੇ ਕਰ ਦਿਓ ਸਾਰੇ, ਤੇ ਸ਼ੁਕਰੀਆ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸ਼ੇਅਰ ਕਰਿਓ ਸਾਰੇ ਪਾਸੇ, ਤੇ ਮੈਂ ਆਪਣੇ WhatsApp 'ਚ ਪਾਉਣ ਲੱਗਾ ਕਿਹੜੇ ਸਾਰੇ ਸੱਠ ਤੋਂ ਵੱਧ ਦੇਸ਼ ਆ, ਤੇ ਉਹਨਾਂ ਦਾ ਅਪਲਾਈ ਕਰ ਲਓ ਤੇ ਲਿੰਕ ਵੀ ਪਾਉਣਾ। ਓਕੇ, ਸ਼ੇਅਰ ਕਰਿਓ ਸਾਰੇ ਪਾਸੇ, ਲੋਕਾਂ ਠੱਗੇ ਨਾ ਜਾਣ। ਸ਼ੁਕਰੀਆ ਜੀ, ਸ਼ੇਅਰ ਕਰਿਓ ਤੇ ਕਲਿੱਕ ਵੀ ਜ਼ਰੂਰ ਕਰਿਓ। ਹਾਂਜੀ, ਹਿੰਦੀ ਰੇਡੀਓ ਡਾਟ ਸੀ ਏ ਜਾਂ ਹਿੰਦੀ ਜਸਵਾਲ ਡਾਟ ਸੀ ਏ, ਦੋਨਾਂ ਨੂੰ ਕਿਸੇ ਨੂੰ ਓਪਨ ਕਰ ਲਿਓ, ਮੋਹਰੇ ਹੀ ਐਡ ਆ ਜਾਣੀ ਆ। ਕਰ ਦਿਓ ਜੀ, ਸ਼ੁਕਰੀਆ।